ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਸਾਨੂੰ ਪਤਾ ਹੀ ਹੈ ਵੀ ਜਿਹੜੀ ਰੀਅਲ ਅਸਟੇਟ ਦੀ ਮਾਰਕੀਟ ਆ, ਉਹਦੇ ਵਿੱਚ ਕਾਫੀ ਹੱਦ ਤੱਕ ਹੁਣ ਸ਼ਿਫਟ ਆਈ ਹੋਈ ਆ ਤੇ ਜੇਕਰ ਤੁਸੀਂ ਘਰ ਵੇਚਣ ਦਾ ਸੋਚ ਰਹੇ ਹੋ ਨਾ, ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਸਿਗਨੀਫੀਕੈਂਟਲੀ ਐਡਜਸਟਮੈਂਟ ਕਰਨੀ ਪੈਣੀ ਆ ਅਗਰ ਤੁਸੀਂ ਆਪਣੀ ਪ੍ਰਾਪਰਟੀ ਨੂੰ ਵੇਚਣਾ ਚਾਹੁੰਦੇ ਹੋ। ਪ੍ਰਾਪਰਟੀਆਂ ਵਿਕ ਰਹੀਆਂ ਨੇ, ਪਰ ਤੁਹਾਨੂੰ ਪਤਾ ਹੈ ਕਿ ਸੇਲਜ਼ ਕਾਫੀ ਹੱਦ ਤੱਕ ਡ੍ਰੌਪ ਹੋ ਚੁੱਕੀਆਂ ਨੇ, ਇਨਵੈਂਟੋਰੀ ਕਾਫੀ ਜ਼ਿਆਦਾ ਵੱਧ ਚੁੱਕੀ ਆ ਤੇ ਅਗਰ ਤੁਸੀਂ ਖਰੀਦਣ ਦਾ ਸੋਚ ਰਹੇ ਹੋ ਤਾਂ ਐਜ਼ ਅ ਬਾਇਰ ਤੁਹਾਨੂੰ ਬਹੁਤ ਹੀ ਜ਼ਿਆਦਾ ਚੋਇਸ ਹੁਣ ਮਿਲਣ ਲੱਗ ਗਈ ਆ। ਜਿਵੇਂ ਇਨਵੈਸਟਰਸ ਦੇ ਵੀ ਪਹਿਲਾਂ ਜਦੋਂ ਇਨਵੈਸਟ ਕਰਨ ਦੀ ਸੋਚਦੇ ਸੀ ਤਾਂ ਉਦੋਂ ਲੱਗਦਾ ਸੀਗਾ ਵੀ ਮਾਰਕੀਟ ਦੇ ਵਿੱਚ ਇੰਨੀ ਪ੍ਰੋਡਕਟ ਹੈ ਨਹੀਂ ਗੀ, ਪਰ ਹੁਣ ਕਾਫੀ ਜ਼ਿਆਦਾ ਫਰਕ ਪੈ ਚੁੱਕਿਆ। ਅਗਰ ਤੁਸੀਂ ਵੇਚਣ ਜਾਂ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਸਾਡੀ ਜਿਹੜੀ ਵੀਡੀਓ ਆ, ਉਹਦੇ 'ਚ ਬੜੀ ਤੁਹਾਨੂੰ ਜਾਣਕਾਰੀ ਮਿਲੂਗੀ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਇਸ ਚੀਜ਼ ਨੂੰ ਅਫੈਕਟ ਕਰ ਰਹੀਆਂ ਨੇ। ਜਿਹੜਾ ਤੁਸੀਂ ਫੈਸਲਾ ਵੀ ਲੈਣਾ ਕਿ ਅਸੀਂ ਘਰ ਵੇਚਣਾ ਤਾਂ ਮਤਲਬ ਕਿਵੇਂ ਵਿਕੂਗਾ, ਕਾਰਨ ਕੀ ਨੇ ਉਹਦੇ ਪਿੱਛੇ ਕਿ ਪ੍ਰਾਈਸਾਂ ਇੰਨੀਆਂ ਕਿਉਂ ਘਟ ਰਹੀਆਂ ਨੇ। ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਅਨਐਮਪਲੋਇਮੈਂਟ ਤੋਂ। ਤੁਹਾਨੂੰ ਪਤਾ ਹੀ ਹੈ ਵੀ ਦੋ ਕੁ ਦਿਨ ਪਹਿਲਾਂ ਅਨਐਮਪਲੋਇਮੈਂਟ ਦੇ ਨੰਬਰਸ ਆਏ ਨੇ ਤੇ ਉਹਨਾਂ ਦੇ ਵਿੱਚ ਕੈਨੇਡਾ ਦੇ ਵਿੱਚ 66,000 ਜੌਬਾਂ ਘਟ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਜੌਬਾਂ ਘਟੀਆਂ ਤਾਂ ਪਾਰਟ ਟਾਈਮ ਵਾਲੀਆਂ ਨੇ, ਪਰ 66,000 ਇੱਕ ਬੜਾ ਵੱਡਾ ਨੰਬਰ ਆ, ਜਿਹਦੇ ਕਰਕੇ ਜਿਹੜਾ ਕੈਨੇਡਾ ਦੇ ਵਿਚਲਾ ਹੁਣ ਅਨਐਮਪਲੋਇਮੈਂਟ ਰੇਟ ਹੈਗਾ, ਉਹ ਚਲਿਆ ਗਿਆ ਜੀ 7.1% ਦੇ ਉੱਪਰ। ਤੇ ਜੇ ਆਪਾਂ ਗੱਲ ਕਰੀਏ ਅਲਬਰਟਾ ਦੀ, ਤਾਂ ਅਲਬਰਟਾ ਦੇ ਵਿੱਚ ਵੀ ਬੇਰੁਜ਼ਗਾਰੀ ਦੀ ਦਰ ਆ ਜਿਹੜੀ ਉਹ ਵੱਧ ਕੇ 8.4% ਹੋ ਚੁੱਕੀ ਆ। ਉਹਦਾ ਕਾਰਨ ਕਿ 14,000 ਜੌਬਾਂ ਅਲਬਰਟਾ ਨੇ ਲੂਜ਼ ਕੀਤੀਆਂ ਨੇ। ਅਸੀਂ ਤੁਹਾਨੂੰ ਜਿਵੇਂ ਕੁਝ ਕੁ ਚੀਜ਼ਾਂ ਨਾਲ ਦੀ ਨਾਲ ਦਿਖਾਉਂਦੇ ਆ ਕਿ ਜਿਹੜਾ ਇਹ ਬੇਰੁਜ਼ਗਾਰੀ ਦੀ ਦਰ ਆ, ਇਹ ਤਕਰੀਬਨ ਤਕਰੀਬਨ ਅਸੀਂ 2016-17 ਵਿੱਚ ਵੀ ਇਹਦੇ ਨੇੜੇ ਤੇੜੇ ਹੀ ਸੀਗੇ। ਤੇ ਤੁਸੀਂ ਆ ਜਿਹੜਾ ਗ੍ਰਾਫ ਹੈ, ਉਹਦੇ ਵਿੱਚ ਜੇ ਦੇਖੋ ਚੰਗੀ ਤਰ੍ਹਾਂ ਤਾਂ ਤੁਹਾਨੂੰ ਦਿਸੂਗਾ ਕਿ ਕੋਵਿਡ ਦੇ ਦੌਰਾਨ ਜਿਹੜੀ ਬੇਰੁਜ਼ਗਾਰੀ ਦੀ ਦਰ ਸੀ, ਬੜੀ ਵੱਡੀ ਇਹਨੇ ਜੰਪ ਕੀਤੀ। ਤੇ ਇਹ ਪਿਛਲੇ 1980 ਤੋਂ ਲੈ ਕੇ ਤੁਹਾਨੂੰ ਇਹਦੇ 'ਚ ਥੱਲੇ ਗ੍ਰੇ ਜਿਹੜਾ ਹੈਗਾ ਵਾ, ਉਹ ਗ੍ਰੇ ਕਲਰ ਦੀ ਜਿਹੜੀ ਥੱਲੇ ਗ੍ਰਾਫ ਬਣਿਆ ਹੋਇਆ, ਉਹਦੇ ਵਿੱਚ ਵੀ ਤੁਹਾਨੂੰ ਦਿਖਾਈ ਦਿਸੂਗਾ ਕਿ ਇਹ ਅਨਐਮਪਲੋਇਮੈਂਟ ਕਿੱਥੇ ਕੁ ਤੱਕ ਰਹਿੰਦੀ ਰਹੀ ਆ ਪਹਿਲਾਂ। ਪਰ ਇਹਦਾ ਵੱਡਾ ਕਾਰਨ ਕੀ ਹੈ? ਸਾਨੂੰ ਪਤਾ ਹੀ ਹੈ ਕਿ ਟੈਰਿਫਸ ਨੇ ਜਿਹੜਾ ਹੁਣ ਉਹਨਾਂ ਨੇ ਇੰਪੈਕਟ ਆ, ਉਹ ਕਾਫੀ ਹੱਦ ਤੱਕ ਪਿਆ। ਜਿਹੜੀ ਅਲਬਰਟਾ ਦੇ ਵਿੱਚ ਜੌਬਾਂ ਲੂਜ਼ ਹੋਈਆਂ ਨੇ, ਉਹ ਮੈਨੂਫੈਕਚਰਿੰਗ, ਹੋਲਸੇਲ ਤੇ ਰੀਟੇਲ ਦੇ ਵਿੱਚ ਜ਼ਿਆਦਾ ਲੂਜ਼ ਹੋਈਆਂ ਨੇ। ਤੇ ਆਬਵੀਅਸਲੀ ਸਾਨੂੰ ਪਤਾ ਹੀ ਹੈ ਕਿ ਕੰਸਟਰਕਸ਼ਨ ਦਾ ਕੰਮ ਆ ਜਿਹੜਾ ਹਲੇ ਵੀ ਕਾਫੀ ਹੱਦ ਤੱਕ ਬਿਜ਼ੀ ਚੱਲੀ ਜਾ ਰਿਹਾ। ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਸ਼ਹਿਰਾਂ ਦੇ ਵਿੱਚ ਕਿਵੇਂ ਰਹੀ ਅਨਐਮਪਲੋਇਮੈਂਟ ਦੀ ਦਰ, ਕੈਲਗਰੀ ਦੀ ਅਨਐਮਪਲੋਇਮੈਂਟ ਦੀ ਦਰ ਆ ਜਿਹੜੀ ਉਹ ਬਦਲੀ ਨਹੀਂ, ਉਹ 7.7% ਪਿਛਲੇ ਮਹੀਨੇ ਸੀ ਤੇ 7.7% ਹੀ ਅਗਸਤ ਦੇ ਵਿੱਚ ਰਹੀ। ਤੇ ਪਰ ਐਡਮਿੰਟਨ ਨੇ ਬੜਾ ਵੱਡਾ ਛਾਲ ਮਾਰੀ ਆ, 8.5% ਤੇ ਐਡਮਿੰਟਨ ਦੇ ਵਿੱਚ ਚਲੀ ਗਈ ਆ। ਤੇ ਬਾਕੀ ਜਿਹੜੇ ਆਪਾਂ ਸ਼ਹਿਰ ਨੇ, ਰੈੱਡ ਡੀਅਰ, ਲੈਥਬ੍ਰਿਜ ਵਗੈਰਾ, ਇਹਨਾਂ ਦੇ ਵਿੱਚ ਵੀ ਉਹ ਵੱਧ ਕੇ ਤਕਰੀਬਨ 6.7% ਹੋ ਚੁੱਕੀ ਆ। ਇੱਕ ਚੀਜ਼ ਦਾ ਮੈਂ ਤੁਹਾਨੂੰ ਜ਼ਰੂਰ ਬਾਰ-ਬਾਰ ਜ਼ਿਕਰ ਜ਼ਰੂਰ ਕਰਦਾ ਇਸ ਚੀਜ਼ ਦਾ ਕਿ ਸਾਡੇ ਜਿਹੜੀ ਬਾਹਰੋਂ ਜਿੰਨੇ ਵੀ ਲੋਕ ਮਾਈਗ੍ਰੇਟ ਹੋ ਕੇ ਆਏ ਅਲਬਰਟਾ ਦੇ ਵਿੱਚ, ਉਹ ਵੀ ਸਾਡੀ ਅਨਐਮਪਲੋਇਮੈਂਟ ਦੇ ਉੱਪਰ ਕਾਫੀ ਜ਼ਿਆਦਾ ਇਸ ਚੀਜ਼ ਦਾ ਅਸਰ ਦਿਖਾਈ ਦੇ ਰਿਹਾ। ਤੇ ਦੂਜੀ ਗੱਲ ਆ ਜਿਹੜੀ ਉਹ ਹੈਗੀ ਆ ਕਿ ਜਿਹੜੀ ਇਹ ਹੁਣ ਮੈਂ ਇਸ ਗੱਲ ਦਾ ਜ਼ਿਕਰ ਕਿਉਂ ਕਰ ਰਿਹਾ ਇਹਨਾਂ ਸਾਰੀਆਂ ਚੀਜ਼ਾਂ ਦਾ, ਉਹਦਾ ਵੱਡਾ ਕਾਰਨ ਇਹ ਆ ਕਿ ਜਿਹੜੀ ਬੈਂਕ ਆਫ ਕੈਨੇਡਾ ਵਾ, ਉਹਨਾਂ ਨੇ ਵੀ ਫੈਸਲਾ ਲੈਣ ਲੱਗੇ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਦੇਖਣੀਆਂ ਹੀ ਦੇਖਣੀਆਂ ਨੇ। ਅਲਬਰਟਾ ਦੀ ਜਿਹੜੀ ਬੇਰੁਜ਼ਗਾਰੀ ਦੀ ਦਰ ਆ, ਹੁਣ ਕੈਨੇਡਾ ਦੇ ਵਿੱਚ ਦੂਜੇ ਨੰਬਰ ਤੇ ਆਈ ਹੋਈ ਆ। ਸਭ ਤੋਂ ਜ਼ਿਆਦਾ ਜਿਹੜੀ ਬੇਰੁਜ਼ਗਾਰੀ ਹੈਗੀ ਆ, ਉਹ ਹੈਗੀ ਆ ਨਿਊਫਾਊਂਡਲੈਂਡ ਲੈਬਰਾਡੋਰ ਦੇ ਵਿੱਚ, ਤੇ ਸਭ ਤੋਂ ਜਿਹੜੀ ਘੱਟ ਹੈਗੀ ਆ, ਉਹ ਹੈਗੀ ਆਪਣੇ ਸਸਕੈਚੁਅਨ ਦੇ ਵਿੱਚ, ਪ੍ਰੇਰੀ ਪ੍ਰੋਵਿੰਸ ਦੇ ਵਿੱਚ। ਜੇ ਕੰਮਕਾਰ ਜਿਹੜਾ ਕਾਫੀ, ਤੁਹਾਨੂੰ ਪਤਾ ਵੀ ਆਬਾਦੀ ਵੀ ਘੱਟ ਆ ਉਹਨਾਂ ਦੀ ਕਾਫੀ ਜ਼ਿਆਦਾ, ਪਰ ਉੱਥੇ ਸਿਰਫ 4.2 ਕੇ 3% ਦੇ ਨੇੜੇ ਤੇੜੇ ਬੇਰੁਜ਼ਗਾਰੀ ਦੀ ਦਰ ਆ। ਤੇ ਬਾਕੀ ਦੇ ਵੀ ਜਿਹੜੇ ਪ੍ਰੋਵਿੰਸਸ ਹੈਗੇ ਨੇ, ਉਹਨਾਂ ਦੇ ਵਿੱਚ ਵੀ 7% ਤੋਂ ਜ਼ਿਆਦਾਤਰ ਹੈਗੀ ਆ। ਤੇ ਰਹੀ ਗੱਲ, ਬੈਂਕ ਆਫ ਕੈਨੇਡਾ ਨੇ ਵੀ ਇਹ ਸਾਰਾ ਕੁਝ ਦੇਖਣਾ, ਉਹਨਾਂ ਨੂੰ ਹੁਣ ਜਿਹੜੀ ਆਪਣੇ ਉਹਨਾਂ ਦੇ ਫੈਸਲਾ ਜਿਹੜਾ ਸਤੰਬਰ 17 ਨੂੰ ਲੈਣਾ ਉਹਨਾਂ ਨੇ, ਉਹ ਤੋਂ ਪਹਿਲਾਂ ਉਹਨਾਂ ਨੇ ਜਿਹੜੀ ਇਨਫਲੇਸ਼ਨ ਆ ਉਹ ਵੀ ਦੇਖਣੀ, ਇਨਫਲੇਸ਼ਨ ਦੀ ਦਰ ਆ, ਮਹਿੰਗਾਈ ਦੀ ਦਰ ਆ, ਉਹ ਵੀ ਦੇਖਣੀ ਆ, ਉਹਦੇ ਨੰਬਰਸ ਉਹਨਾਂ ਕੋਲੇ ਆ ਜਾਣਗੇ। ਪਰ ਹੁਣ ਜਿਹੜੀ ਵਿਆਜ ਦੀ ਦਰ ਨੂੰ ਘਟਾਉਣ ਦੇ ਜਿਹੜੇ ਚਾਂਸਸ ਹੈਗੇ ਨੇ, ਤਾਂ ਉਹ ਕਾਫੀ ਜ਼ਿਆਦਾ ਵੱਧ ਚੁੱਕੇ ਨੇ। ਹੁਣ ਲੱਗ ਰਿਹਾ ਵੀ ਸ਼ਾਇਦ ਉਹ ਫੈਸਲਾ ਲੈਣਗੇ ਕਿ ਅਸੀਂ ਇਸ ਨੂੰ ਡਰੋਪ ਕਰੀਏ, ਪਰ ਇਹਦੇ 'ਚ ਜਿਹੜਾ ਬਹੁਤ ਵੱਡਾ ਇੱਕ ਹਿੱਸਾ ਉਹਨਾਂ ਦੇ ਫੈਸਲੇ ਦਾ, ਉਹ ਜਿਹੜੀ ਮਹਿੰਗਾਈ ਦੀ ਦਰ ਦੀ ਰਿਪੋਰਟ ਆਊਗੀ ਉਹਦੇ ਤੇ ਨਿਰਭਰ ਕਰੂਗਾ। ਪਰ ਹੁਣ ਇਹ ਚੀਜ਼ਾਂ ਨੇ ਜਿਹੜੀਆਂ, ਇਹ ਉਹਨਾਂ ਨੂੰ ਡੈਫੀਨਿਟਲੀ ਸੋਚਣ ਲਈ ਮਜਬੂਰ ਕਰਨਗੀਆਂ ਕਿ ਹਾਂਜੀ, ਅਸੀਂ ਵਿਆਜ ਦੀ ਦਰ ਘਟਾਈਏ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਵੀ ਵੈਸੇ ਹੀ ਜਿਹੜਾ ਸਾਡੇ ਇਕਨੋਮੀ ਦਾ ਤੇ ਓਵਰਆਲ ਚੀਜ਼ਾਂ ਦਾ ਕੈਲਗਰੀ ਦੇ ਵਿੱਚ ਮਾਰਕੀਟ ਦੇ ਉੱਪਰ ਅਸਰ ਪੈ ਰਿਹਾ, ਤਾਂ ਉਹਦੇ ਵਿੱਚ ਜਿਹੜੀ ਸਾਡੀ ਮੰਥਲੀ ਰਿਪੋਰਟ ਦੀ ਵੀ ਗੱਲ ਕਰੀਏ, ਤਾਂ ਮੰਥਲੀ ਰਿਪੋਰਟ ਦੇ ਵਿੱਚ ਵੀ ਤੁਸੀਂ ਦੇਖਿਆ ਹੀ ਹੋਣਾ ਵਾ ਕਿ ਪਿਛਲੇ ਮਹੀਨੇ ਸਾਡੇ ਤਕਰੀਬਨ ਤਕਰੀਬਨ 9% ਦੇ ਨੇੜੇ ਸੇਲਜ਼ ਨੇ ਜਿਹੜੀਆਂ ਉਹ ਡ੍ਰੌਪ ਕਰ ਗਈਆਂ। 2024 ਦੀ ਅਗਸਤ ਦੇ ਵਿੱਚ 2182 ਯੂਨਿਟ ਵਿਕੇ ਸੀ ਤੇ ਐਤਕੀਂ ਦੀ ਅਗਸਤ ਦੇ ਵਿੱਚ ਸਿਰਫ 1999 ਯੂਨਿਟ ਵਿਕੇ ਨੇ, ਜਿਹੜੇ ਕਿ ਤਕਰੀਬਨ ਤਕਰੀਬਨ 200 ਯੂਨਿਟ ਘੱਟ ਨੇ। ਤੇ ਜਦੋਂ ਮੈਂ ਇਹਨਾਂ ਨੂੰ ਪਿਛਲੇ ਮਹੀਨੇ ਜੁਲਾਈ ਦੇ ਮਹੀਨੇ ਨਾਲ ਵੀ ਕੰਪੇਅਰ ਕੀਤਾ, ਤਾਂ ਜੁਲਾਈ ਦੇ ਮਹੀਨੇ ਦੇ ਵਿੱਚ ਵੀ ਤਕਰੀਬਨ ਤਕਰੀਬਨ ਉਹਦੇ ਨਾਲੋਂ ਵੀ ਤਕਰੀਬਨ ਇਹ 100 ਕੁ ਯੂਨਿਟ ਘੱਟ ਵਿਕੇ ਹੋਏ ਨੇ। ਤੇ ਨਵੀਆਂ ਲਿਸਟਿੰਗਸ ਨੇ ਜਿਹੜੀਆਂ, ਇਹ ਗੱਲ ਨੂੰ ਜ਼ਰੂਰ ਖਿਆਲ ਰੱਖਿਓ, ਇਹ ਜਿਹੜਾ ਜਿੰਨੀ ਵੀ ਮਾਰਕੀਟ ਆ ਉਹ ਸਪਲਾਈ ਤੇ ਡਿਮਾਂਡ ਦੇ ਹਿਸਾਬ ਨਾਲ ਹੀ ਚੱਲਦੀ ਆ। ਨਵੀਆਂ ਲਿਸਟਿੰਗਸ ਘਟੀਆਂ ਨੇ। ਇਹ ਇੱਕ ਥੋੜ੍ਹਾ ਜਿਹਾ ਸਰਪ੍ਰਾਈਜ਼ਿੰਗ ਚੀਜ਼ ਸੀਗੀ ਕਿ ਆਮ ਤਾਂ ਹੁਣ ਜਿਵੇਂ ਦੇਖ ਰਹੇ ਸੀ ਕਿ ਨਵੀਆਂ ਲਿਸਟਿੰਗਸ ਆ ਬਹੁਤ ਰਹੀਆਂ ਨੇ, ਪਰ ਨਵੀਆਂ ਲਿਸਟਿੰਗਸ ਪਿਛਲੇ ਸਾਲ ਨਾਲੋਂ ਤਕਰੀਬਨ ਤਕਰੀਬਨ 1.67% ਘਟੀਆਂ। ਸਾਡੇ ਕੋਲ ਨਵੀਆਂ 3478 ਲਿਸਟਿੰਗਸ ਆਈਆਂ ਤੇ ਜਿਹੜੀਆਂ ਪਿਛਲੇ ਸਾਲ ਆਈਆਂ ਸੀ ਉਹ 3537 ਆਈਆਂ। ਇਨਵੈਂਟੋਰੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ, 48% ਵੱਧ ਚੁੱਕੀ ਹੈ। ਉਹ 6661 ਯੂਨਿਟ ਪਿਛਲੇ ਸਾਲ ਸੀਗੇ ਅਗਸਤ ਦੇ ਵਿੱਚ ਸੇਲ ਦੇ ਉੱਪਰ, ਸੌਰੀ, ਇਸ ਸਾਲ ਤੇ, ਪਰ ਪਿਛਲੇ ਸਾਲ ਸਿਰਫ 4495 ਯੂਨਿਟ ਸੇਲ ਤੇ ਸੀਗੇ। ਤੇ ਜਿੰਨੀ ਵੀ ਇਹ ਇਨਵੈਂਟੋਰੀ ਆ, ਇਹਨੂੰ ਖਪਤ ਕਰਨ ਲਈ ਤਕਰੀਬਨ ਹੁਣ ਜਿਹੜੀ ਮੰਥਸ ਆਫ ਸਪਲਾਈ ਕਹਿ ਦਿੰਦੇ ਆਪਾਂ, ਉਹ 3.35 ਮਹੀਨੇ ਲੱਗਣਗੇ ਤੇ ਜਿਹੜੇ ਕਿ 3 ਮਹੀਨਿਆਂ ਤੋਂ ਉੱਪਰ ਜਾ ਚੁੱਕੀ ਆ ਆਲਰੇਡੀ। ਤੇ ਹੁਣ ਆਪਾਂ ਗੱਲ ਕਰੀਏ ਤਾਂ ਬੈਂਚਮਾਰਕ ਪ੍ਰਾਈਸ ਆ ਜਿਹੜੀ, ਉਹ 5,77,000 ਤੇ ਆ ਗਈ ਆ ਤੇ ਇਹ ਪਿਛਲੇ ਸਾਲ ਇਸੇ ਮਹੀਨੇ 6,01,800 ਸੀਗੀ, ਜਿਹੜੀ ਕਿ 4% ਦਾ ਡ੍ਰੌਪ ਹੈਗੀ ਆ। ਤੇ ਮਾਰਕੀਟ ਦੇ ਵਿੱਚ ਘਰਾਂ ਨੂੰ ਵੇਚਣ ਨੂੰ ਆਬਵੀਅਸਲੀ ਕਾਫੀ ਜ਼ਿਆਦਾ ਟਾਈਮ ਲੱਗ ਰਿਹਾ ਤੇ ਇਹਦਾ ਅਸਰ ਅਸੀਂ ਦੇਖਣ ਨੂੰ ਤੁਹਾਨੂੰ ਸਾਰਿਆਂ ਨੂੰ ਮਿਲ ਹੀ ਰਿਹਾ ਕਿ ਕਿੱਦਾਂ ਕਿੱਦਾਂ ਸਾਰੀ ਚੱਲ ਰਹੀ ਹੈ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਜ਼ਿਕਰ ਕਰਨਾ ਚਾਹੁੰਦਾ, ਮਾਰਕੀਟ ਦੇ ਵਿੱਚ ਜਿਹੜੇ ਨਵੇਂ ਘਰ ਹੁੰਦੇ ਆ, ਉਹਨਾਂ ਨੂੰ MLS ਦੇ ਉੱਪਰ ਨਹੀਂ ਪਾਇਆ ਜਾਂਦਾ। ਨਵੇਂ ਘਰਾਂ ਦੀ ਜਿੰਨੀ ਵੀ ਸੇਲ ਹੁੰਦੀ ਆ, ਉਹਦਾ ਅਲੱਗ ਡਾਟਾ ਤਿਆਰ ਕੀਤਾ ਜਾਂਦਾ। ਪਰ ਜਿਹੜੇ ਗਵਰਨਮੈਂਟ ਨੇ ਹੁਣ GST rebate first time home buyers ਨੂੰ ਦੇਣਾ ਸ਼ੁਰੂ ਕੀਤਾ, ਅਸੀਂ ਵੀ ਉਸ ਚੀਜ਼ ਨੂੰ ਫੀਲ ਕਰਦੇ ਹਾਂ ਕਿ ਉਹਦੇ ਨਾਲ ਜਿਹੜਾ ਨਵਾਂ ਬਾਇਰ ਆ, ਉਹ ਪਹਿਲੇ ਜਿਨ੍ਹਾਂ ਨੇ ਘਰ ਲੈਣੇ ਆ, ਪ੍ਰਾਪਰਟੀ ਲੈਣੀ ਆ, ਉਹ ਜ਼ਿਆਦਾਤਰ ਨਵੀਆਂ ਪ੍ਰਾਪਰਟੀਆਂ ਵੱਲ ਨੂੰ ਜ਼ਿਆਦਾ ਧਿਆਨ ਦੇ ਰਹੇ ਨੇ ਤੇ ਜਿਹੜੀਆਂ ਪੁਰਾਣੀਆਂ ਪ੍ਰਾਪਰਟੀਆਂ ਨੇ, ਉਹ ਉਸ ਦਰ ਤੇ ਹੁਣ ਇਸੇ ਕਰਕੇ ਵਿਕ ਨਹੀਂ ਰਹੀਆਂ। ਉਹ ਵੀ ਇੱਕ ਕਾਰਨ ਬਣਿਆ ਹੋਇਆ ਇਸ ਚੀਜ਼ ਦੇ ਵਿੱਚ। ਤੇ ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਆਪਾਂ ਕੈਲਗਰੀ ਸ਼ਹਿਰ ਦੇ ਵਿਚਲੇ ਜਿਹੜੇ ਅਲੱਗ-ਅਲੱਗ ਏਰੀਆਜ਼, ਡਿਸਟ੍ਰਿਕਟਸ ਹੈਗੀਆਂ ਨੇ, ਉਹਨਾਂ ਦੇ ਵਿੱਚ ਕਿਵੇਂ ਰਿਹਾ। ਜੇ ਤੁਸੀਂ ਦੇਖੋ ਇੱਥੇ ਵੀ ਸਾਰਿਆਂ ਨਾਲੋਂ ਵੱਧ ਜਿਹੜੀ ਪ੍ਰਾਈਸ ਘਟੀ ਆ, ਉਹ ਜਾਂ ਤਾਂ ਨਾਰਥ ਈਸਟ ਤੇ ਜਾਂ ਈਸਟ ਦੇ ਵਿੱਚ ਘਟੀ ਆ। ਇੱਥੇ ਜਿਹੜੀ ਹੈਗੀ ਆ ਆਪਣੇ ਬੈਂਚਮਾਰਕ ਪ੍ਰਾਈਸ ਆ, ਉਹ ਦਾ ਕਾਫੀ ਜ਼ਿਆਦਾ ਹੱਦ ਤੱਕ ਫਰਕ ਪਿਆ ਹੋਇਆ। 4,90,000 ਇਹ ਜਿਹੜੀ ਹੈਗੀ ਆ ਨਾਰਥ ਈਸਟ ਦੀ ਆ ਤੇ 4,10,000 ਈਸਟ ਡਿਸਟ੍ਰਿਕਟ ਦੀ ਆ। ਪਰ ਜੇ ਤੁਸੀਂ ਬਾਕੀ ਦੀਆਂ ਡਿਸਟ੍ਰਿਕਟਸ ਵੱਲ ਧਿਆਨ ਦਵੋ ਤਾਂ ਉਹਨਾਂ ਦੇ ਵਿੱਚ ਜਿਹੜੀ ਬੈਂਚਮਾਰਕ ਪ੍ਰਾਈਸ ਵੀ ਜ਼ਿਆਦਾ ਵਾ, ਬੜਾ ਫਰਕ ਉਹਨਾਂ ਨੂੰ ਓਨਾ ਨਹੀਂ ਪਿਆ ਜਿੰਨਾ ਇੱਧਰ ਪਿਆ ਹੋਇਆ। ਤੇ ਪਰ ਉਧਰ ਸੇਲਜ਼ ਵੀ ਜਿਹੜੀਆਂ ਨੇ ਉਹ ਜ਼ਿਆਦਾ ਹੋ ਰਹੀਆਂ ਨੇ ਇੱਧਰ ਨਾਲੋਂ। ਨਾਰਥ ਈਸਟ ਆ ਜਿਹੜਾ, ਉਹ ਜ਼ਿਆਦਾ ਇਸ ਚੀਜ਼ ਤੋਂ ਸਫਰ ਕਰ ਰਿਹਾ। ਤੇ ਆਪਾਂ ਹੁਣ ਗੱਲ ਕਰਦੇ ਹਾਂ ਜਿਹੜੇ ਆਸ-ਪਾਸ ਦੇ ਰੀਜਨ ਹੈਗੇ ਨੇ, ਜੇ ਉਹਨਾਂ ਦੀ ਗੱਲ ਕਰੀਏ ਤਾਂ ਕੈਲਗਰੀ ਦੇ ਵਿੱਚ ਤਕਰੀਬਨ ਜਿਹੜੀਆਂ ਵੀ ਪ੍ਰਾਪਰਟੀਆਂ ਮਾਰਕੀਟ 'ਚ ਆ ਰਹੀਆਂ ਨੇ, ਉਹ 57% ਵਿਕ ਰਹੀਆਂ ਨੇ। ਏਡਰੀ ਦੇ ਵਿੱਚ ਵੀ 57% ਵਿਕ ਰਹੀਆਂ ਨੇ। ਪਰ ਚੈਸਟਰਮੀਅਰ ਦੇ ਵਿੱਚ ਮਾਰਕੀਟ ਆ ਜਿਹੜੀ, ਉਹ 40% ਹੀ ਪ੍ਰਾਪਰਟੀਆਂ ਵਿਕ ਰਹੀਆਂ ਨੇ। 40% ਦਾ ਮਤਲਬ ਜੇ 100 ਪ੍ਰਾਪਰਟੀ ਆਈ ਤਾਂ 40 ਉਹ ਵਿਕ ਰਹੀਆਂ ਨੇ। ਉਹਨਾਂ ਦੇ ਵਿੱਚੋਂ ਵਿਕ ਰਹੀਆਂ ਨੇ, ਪਰ ਕਾਫੀ ਜ਼ਿਆਦਾ ਪ੍ਰਾਈਸ ਨੂੰ ਫਰਕ ਆ। ਪਰ ਸਾਨੂੰ ਇਹ ਵੀ ਪਤਾ ਕਿ ਚੈਸਟਰਮੀਅਰ ਦੇ ਵਿੱਚ ਜਿਹੜੀਆਂ ਪ੍ਰਾਪਰਟੀਆਂ ਨੇ, ਉਹ ਜ਼ਿਆਦਾ ਮਹਿੰਗੀਆਂ ਨੇ, ਇਸ ਕਰਕੇ ਉੱਥੇ ਅਸਰ ਇਹਨਾਂ ਚੀਜ਼ਾਂ ਦਾ ਜ਼ਿਆਦਾ ਦੇਖਣ ਨੂੰ ਮਿਲਦਾ। ਤੇ ਰੌਕੀ ਵਿਊ ਰੀਜਨ ਦੇ ਵਿੱਚ 49% ਦੇ ਨੇੜੇ ਪ੍ਰਾਪਰਟੀਆਂ ਵਿਕੀਆਂ ਤੇ ਸਭ ਤੋਂ ਵੱਧ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਵਿਲੋ ਕ੍ਰੀਕ ਰੀਜਨ ਆ ਜਿਹੜਾ, ਉਹਦੇ ਵਿੱਚ 90% ਦੇ ਨੇੜੇ ਪ੍ਰਾਪਰਟੀਆਂ ਆ ਜਿਹੜੀਆਂ ਉਹ ਵਿਕੀਆਂ। ਉੱਦਾਂ ਤੇ ਪਰ ਪ੍ਰਾਪਰਟੀਆਂ ਇੰਨੀਆਂ ਹੁੰਦੀਆਂ ਵੀ ਨਹੀਂ ਮਾਰਕੀਟ ਦੇ ਵਿੱਚ। ਤੇ ਜਿਹੜਾ ਫੁੱਟ ਹਿਲਸ ਰੀਜਨ ਆ, ਉਹ ਵੀ ਕਾਫੀ ਐਕਟਿਵ ਹੈਗਾ, ਉਹਦੇ ਵਿੱਚ ਵੀ 59% ਦੇ ਨੇੜੇ ਜਿਹੜੀਆਂ ਪ੍ਰਾਪਰਟੀਆਂ ਉਹ ਵਿਕੀਆਂ। ਤੇ ਆਬਵੀਅਸਲੀ ਐਵਰੇਜ ਪ੍ਰਾਈਸਾਂ ਵਗੈਰਾ ਦੇਖੀਏ ਤਾਂ ਉਹਨਾਂ ਦੀਆਂ ਕਾਫੀ ਜ਼ਿਆਦਾ ਨੇ ਕੈਲਗਰੀ ਦੀ ਕੰਪੈਰੀਟਿਵ ਦੋਨਾਂ ਏਰੀਆ ਦੀਆਂ।
ਤੇ ਉਸ ਤੋਂ ਅੱਗੇ ਆਪਾਂ ਹੁਣ ਗੱਲ ਕਰਦੇ ਹਾਂ ਬਈ ਲਗਜ਼ਰੀ ਹੋਮਸ ਦੀ। ਮੈਂ ਨਾ ਕਈ ਵਾਰੀ ਕਮੈਂਟ ਪੜ੍ਹਦਾ ਹੁੰਦਾ, ਕਈ ਵਾਰੀ ਆਪ ਨੂੰ ਵੀ ਹਾਸਾ ਆਉਂਦਾ ਹੁੰਦਾ। ਪਿੱਛੇ ਜਿਹੇ ਕਿਸੇ ਨੇ ਕਮੈਂਟ ਪਾਇਆ ਸੀਗਾ ਕਿ ਜੀ ਹੁਣ ਤਾਂ ਘਰ 3-3 ਲੱਖ ਦੇ ਵਿਕਣ ਲੱਗ ਜਾਣੇ ਨੇ। ਕੈਲਗਰੀ ਦੀ ਜਿਹੜੀ ਲਗਜ਼ਰੀ ਮਾਰਕੀਟ ਆ, ਉਹ 3% ਅਪ ਗਈ ਜਦੋਂ ਜਿਹੜਾ ਡਾਟਾ ਨਵਾਂ ਆਇਆ ਜਨਵਰੀ ਤੋਂ ਲੈ ਕੇ ਜੂਨ ਦੇ ਐਂਡ ਤੱਕ। ਟੋਟਲ ਕੁੱਲ ਮਿਲਾ ਕੇ 1164 ਪ੍ਰਾਪਰਟੀਆਂ ਵਿਕੀਆਂ, ਜਿਨ੍ਹਾਂ ਦੀ ਪ੍ਰਾਈਸ 1 ਮਿਲੀਅਨ ਤੋਂ ਉੱਪਰ ਸੀ। ਤੇ ਬਾਕੀ ਜੇ ਸ਼ਹਿਰਾਂ ਦੇ ਨਾਲ ਇਹਨੂੰ ਕੰਪੇਅਰ ਕਰੀਏ ਤਾਂ ਵੈਨਕੂਵਰ ਦੇ ਵਿੱਚ ਜਿਹੜੀ ਪ੍ਰਾਈਸ ਆ ਲਗਜ਼ਰੀ ਘਰਾਂ ਦੀ, ਉਹ ਬਹੁਤ ਜ਼ਿਆਦਾ ਵਾ। ਤਕਰੀਬਨ ਮੇਰੇ ਖਿਆਲ ਆ 3-4 ਮਿਲੀਅਨ ਡਾਲਰ ਦਾ ਤਾਂ ਉਹਨਾਂ ਦੇ ਐਵਰੇਜ ਘਰ ਆ, ਪਰ ਉੱਥੇ ਪ੍ਰਾਈਸ ਜਿਹੜੀ ਮਾਰਕੀਟ ਆ, ਉਹ 52% ਡਾਊਨ ਰਹੀ। ਟੋਰਾਂਟੋ ਦੇ ਵਿੱਚ ਵੀ 25-26% ਡਾਊਨ ਰਹੀ। ਮੌਂਟਰੀਅਲ ਦੇ ਵਿੱਚ ਬਹੁਤ ਜ਼ਿਆਦਾ ਉੱਪਰ ਗਈ, ਤਕਰੀਬਨ 50% ਦੇ ਨੇੜੇ ਉੱਪਰ ਗਈ 1 ਮਿਲੀਅਨ ਡਾਲਰ ਤੋਂ ਉੱਪਰਲੇ ਘਰਾਂ ਦੀ ਸੇਲ। ਪਰ ਕੈਲਗਰੀ ਦੇ ਵਿੱਚ ਇਹ 3% ਵਧੀ ਜਨਵਰੀ ਤੋਂ ਲੈ ਕੇ ਜੂਨ ਦੇ ਵਿੱਚ ਵਿੱਚ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮਾਰਗੇਜ ਦੇ ਰੇਟਾਂ ਦੀ। ਮਾਰਗੇਜ ਦੇ ਰੇਟ ਤੁਹਾਨੂੰ ਪਤਾ ਹੀ ਆ ਕਿ ਸਾਰੀਆਂ ਬੈਂਕਾਂ ਕੋਸ਼ਿਸ਼ ਕਰ ਰਹੀਆਂ ਨੇ ਕਿ ਉਹ ਆਪਣੇ ਵੱਲ ਖਿੱਚਣ ਕਲਾਇੰਟਸ। ਅਗਰ ਤੁਸੀਂ ਬੈਂਕ ਤੋਂ ਬੈਂਕ ਚੇਂਜ ਕਰਦੇ ਹੋ ਤਾਂ ਤੁਹਾਨੂੰ ਕੈਸ਼ਬੈਕ ਆਫਰਸ ਨੇ ਤੇ 4% ਦੇ ਨੇੜੇ ਤੇੜੇ ਮਾਰਗੇਜ ਅੱਜ ਕੱਲ੍ਹ ਮਿਲ ਜਾਂਦੀ ਹੈ, ਤੁਸੀਂ ਸ਼ਾਪ ਅਰਾਊਂਡ ਕਰੋ ਤਾਂ। ਪਰ ਜਿਹੜੀ ਰਹੀ ਗੱਲ, ਸਾਰੇ ਜਾਣੇ ਵੇਟ ਕਰ ਰਹੇ ਨੇ ਕਿ ਬੈਂਕ ਆਫ ਕੈਨੇਡਾ ਸਤੰਬਰ 17 ਨੂੰ ਕੀ ਡਿਸੀਜਨ ਲੈਂਦੀ ਆ, ਕੀ ਫਰਕ ਪਊਗਾ। ਇੱਥੇ ਇਸ ਗੱਲ ਦਾ ਵੀ ਮੈਂ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ ਕਿ ਜਿਹੜੀ ਬੈਂਕ ਆਫ ਕੈਨੇਡਾ, ਉਹਨਾਂ ਨੇ ਗਾਂਹ ਹਲੇ ਦੋ ਵਾਰ ਹੋਰ ਫੈਸਲਾ ਲੈਣਾ, ਸਤੰਬਰ 17 ਨੂੰ ਲੈਣਾ, ਉਸ ਤੋਂ ਬਾਅਦ ਉਹਨਾਂ ਨੇ ਅਕਤੂਬਰ 29 ਨੂੰ ਲੈਣਾ ਤੇ ਫਿਰ ਉਹਨਾਂ ਨੇ ਦਸੰਬਰ 10 ਨੂੰ ਇਹ ਫੈਸਲਾ ਲੈਣਾ। ਜਿਹੜੀ ਸਤੰਬਰ 17 ਵਾਲਾ ਫੈਸਲਾ, ਉਹ ਤੁਹਾਨੂੰ ਦੱਸਿਆ ਕਿ ਉਦੋਂ ਤੱਕ ਮਹਿੰਗਾਈ ਦੇ ਦਰ ਦੀ ਰਿਪੋਰਟ ਵੀ ਆ ਜਾਊਗੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਵੀਕਲੀ ਨੰਬਰਸ ਦੀ। ਵੀਕਲੀ ਨੰਬਰਸ, ਇੱਕ ਗੱਲ ਥੋੜ੍ਹਾ ਜਿਹਾ ਹੋ ਜਾਂਦਾ ਕਿ ਹਰੇਕ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਲਿਸਟਿੰਗਸ ਬਹੁਤ ਆਉਂਦੀਆਂ ਹੁੰਦੀਆਂ ਨੇ, ਕਿਸੇ ਨਾ ਕਿਸੇ ਕਾਰਨ ਕਰਕੇ ਲੋਕਾਂ ਨੇ ਮੂਵ ਹੋਣਾ ਹੁੰਦਾ ਜਾਂ ਹੋਰ ਹੋਣਾ ਹੁੰਦਾ। ਇਸ ਕਰਕੇ ਇਸ ਹਫਤੇ ਵੀ ਕਾਫੀ ਜ਼ਿਆਦਾ ਲਿਸਟਿੰਗਾਂ ਆਈਆਂ, 978 ਨਵੀਆਂ ਲਿਸਟਿੰਗਸ ਆਈਆਂ ਨੇ ਤੇ ਬੈਕ ਔਨ the market 82 ਨੇ। ਇਹ ਨੰਬਰ ਦੇਖਣ ਨੂੰ ਇਸ ਕਰਕੇ ਵੀ ਬੜਾ ਲੱਗਦਾ ਕਿਉਂਕਿ ਜ਼ਿਆਦਾਤਰ ਹਫਤੇ ਹੁੰਦੇ ਆ ਨਾ, ਉਹ ਕਈ ਵਾਰੀ ਸਪਲਿਟ ਹੋ ਜਾਂਦੇ ਆ ਦੋ ਪਾਸਿਆਂ 'ਚ, ਅੱਧਾ ਕੁ ਹਫਤਾ ਉੱਧਰ ਰਹਿ ਜਾਂਦਾ, ਅੱਧਾ ਕੁ ਉੱਧਰ ਰਹਿ ਜਾਂਦਾ। ਇੱਥੇ ਸਾਰੇ ਦਾ ਸਾਰਾ ਹਫਤਾ ਇੱਥੇ ਹੀ ਆ ਗਿਆ। ਤੇ ਬੈਕ ਔਨ the market ਸੀਗੀਆਂ 82 ਪ੍ਰਾਪਰਟੀਆਂ, 717 ਪ੍ਰਾਪਰਟੀਆਂ ਦੀ ਪ੍ਰਾਈਸ ਘਟੀ, 19 ਪ੍ਰਾਪਰਟੀਆਂ ਦੀ ਪ੍ਰਾਈਸ ਵਧੀ, 396 ਪ੍ਰਾਪਰਟੀਆਂ ਪੈਂਡਿੰਗ ਹੋਈਆਂ। ਹੁਣ ਜੇ ਆਪਾਂ ਗੱਲ ਕਰੀਏ ਸੋਲਡ ਦੀ ਤਾਂ ਸਿਰਫ 358 ਪ੍ਰਾਪਰਟੀਆਂ ਹੀ ਸੋਲਡ ਹੋਈਆਂ ਪਿਛਲੇ ਇੱਕ ਹਫਤੇ ਦੇ ਵਿੱਚ ਵਿੱਚ। ਐਕਸਪਾਇਰਡ 322, ਵਿਡਰਾਨ 6, ਟਰਮੀਨੇਟਡ 274 ਪ੍ਰਾਪਰਟੀਆਂ ਹੋਈਆਂ। ਤੇ ਇਹ ਤਾਂ ਰਹੀ ਰਿਪੋਰਟ। ਅੱਗੇ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਅਗਰ ਤੁਸੀਂ ਕੈਲਗਰੀ ਦੇ ਵਿੱਚ ਜਿਹੜਾ ਹੋਮ ਸ਼ੋਅ ਹੋਣ ਜਾ ਰਿਹਾ, ਅਗਰ ਉਹਦੀਆਂ ਤੁਹਾਨੂੰ ਫ੍ਰੀ ਟਿਕਟਾਂ ਚਾਹੀਦੀਆਂ ਹੋਣ ਤਾਂ ਸਾਨੂੰ ਜ਼ਰੂਰ ਦੱਸਿਓ। ਉਹਦੇ 'ਚ ਬੜੇ ਆਈਡੀਆਜ਼ ਨੇ, ਬੜੇ ਹੋਰ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਦੇਖਣ ਵਾਲੀਆਂ ਨੇ, ਜਿੱਥੇ ਕਿ ਤੁਹਾਨੂੰ ਜੇ ਕੰਸਟਰਕਸ਼ਨ ਦੇ ਕੰਮ ਦੇ ਵਿੱਚ ਹੋ ਤਾਂ ਤੁਹਾਨੂੰ ਨਵੀਂ ਜਾਣਕਾਰੀ ਬਹੁਤ ਮਿਲਦੀ ਹੈ ਤੇ ਸਾਨੂੰ ਜ਼ਰੂਰ ਕੰਟੈਕਟ ਕਰਿਓ ਤੇ ਅਸੀਂ ਉਹ ਤੁਹਾਨੂੰ ਟਿਕਟਾਂ ਫ੍ਰੀ ਦੇਵਾਂਗੇ। ਬਾਕੀ ਤੁਹਾਨੂੰ ਰੀਅਲ ਅਸਟੇਟ ਬਾਰੇ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਮੇਰਾ ਫੋਨ ਨੰਬਰ ਹੈ 403 699 2345। ਤੁਸੀਂ ਘਰ ਵੇਚਣ ਜਾਂ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਸਾਨੂੰ ਜ਼ਰੂਰ ਕੰਟੈਕਟ ਕਰਿਓ। ਧੰਨਵਾਦ ਜੀ।